ਸਿਰਫ 33 ਬੂਟੇ ਪਾਏ ਵੇ ਤੇ ਉੱਥੇ ਕਾਰਪੋਰੇਸ਼ਨ ਨੇ ਜਦੋਂ 18 20 ਕਨਾਲ ਤੋਂ ਰਕਬਾ ਵੱਢ ਹੋ ਚੁੱਕਾ ਸੀ, 18 ਕਨਾਲ ਬਾਕੀ ਰਕਬਾ ਬਚਦਾ ਸੀ। ਜਿਹੜਾ ਬਾਕੀ 18 ਕਨਾਲ ਬਚਦਾ ਸੀ, ਉਹ ਮੈਕਸ ਕੰਪਨੀ ਦੇ ਕੰਟਰੈਕਟਰਾਂ ਨੇ, ਮੈਕਸ ਕੰਪਨੀ ਨੇ ਉਦੋਂ 10 ਦਿਨਾਂ ਤੋਂ ਸਾਡੇ ਬੂਟੇ ਚੋਰੀ ਕੀਤੇ ਆ, ਬੂਟੇ ਵੱਢੇ ਆ। ਉਹਦੇ 9 ਕਨਾਲ ਸਾਡੇ ਬੂਟੇ ਅੱਜ ਵੀ 127 ਦੀ ਰਿਪੋਰਟ ਹੋਈ ਇਨਕੁਆਇਰੀ ਦੇ ਵਿੱਚ, ਜਿਹੜੀ ਸਾਡੀ 37 ਕਨਾਲ ਦੇ ਬੂਟੇ ਆ, 500 600 ਬੂਟਾ ਸਾਡਾ ਤਾਂ, ਜੋ ਕਿ ਰਿਪੋਰਟ ਦੇ ਵਿੱਚ ਅੱਜ ਵੀ 127 ਬੂਟਾ ਮੌਕੇ ਤੇ ਖੜਾ ਹੈ। ਕਾਨੂੰਗੋ ਸਾਹਿਬ ਬੈਠੇ ਜਿਹੜੇ ਰੇਲਵੇ ਰੱਖੇ ਆ, ਉਹ ਮੌਕੇ ਤੇ ਹਾਜ਼ਰ ਤੇ। ਸਾਡਾ ਇੱਕ ਰਕਬਾ 6.5 ਕਨਾਲ ਦਾ ਅਕਵਾਇਰ ਹੋਇਆ, ਮੇਰਾ ਆਪਣਾ ਪਰਸਨਲ ਰਕਬਾ ਤਾ, ਮੈਂ ਰਕਬਾ ਨਹੀਂ ਵੱਢਣ ਦਿੱਤਾ ਬੂਟਾ, ਉਹਦੇ ਇੱਕ ਬੂਟਾ ਵੀ ਨਹੀਂ ਪਾਇਆ ਗਿਆ। ਮੈਂ ਐਸਡੀਐਮ ਨੂੰ ਕੰਪਲੇਂਟ ਕੀਤੀ। ਫਿਰ ਇਹਨਾਂ ਅਫਸਰਾਂ ਨੇ, ਕਾਰਪੋਰੇਸ਼ਨ ਵਾਲਿਆਂ ਨੇ, ਜੰਗਲਾਤ ਵਾਲਿਆਂ ਨੇ ਮਿਲ ਕੇ 37 ਬੂਟੇ ਦਫ਼ਤਰ ਬੈਠ ਕੇ ਪਾਤੇ। ਮੈਂ ਦੁਬਾਰਾ ਇਸ ਨੂੰ ਫਿਰ ਕੰਪਲੇਂਟ ਕਰਤੀ ਵੀ ਜਨਾਬ, ਮੇਰੇ ਰਕਬੇ 'ਚ ਬੂਟੇ 10 ਹੋਣ, ਮੈਂ 37 ਬੂਟਿਆਂ ਦੇ ਪੈਸੇ ਕਿਉਂ ਲਵਾਂਗਾ? ਮੇਰੀ ਹਾਜ਼ਰੀ ਦੀ ਨਿਸ਼ਾਨਦੇਹੀ ਕੀਤੀ ਜਾਵੇ, ਮੇਰੀ ਹਾਜ਼ਰੀ, ਮੇਰੇ ਬੂਟੇ ਦੀ ਗਿਣਤੀ ਕੀਤੀ ਜਾਵੇ। ਉਹ ਵੀ ਸਾਡੇ ਕੋਲ ਇੱਕ ਬੂਟਾ, ਮੌਕੇ ਤੇ ਬੂਟਾ 251 ਨਿਕਲਿਆ, ਜਿੱਥੇ ਇੱਕ ਬੂਟਾ ਵੀ ਨਹੀਂ ਪਾਇਆ ਗਿਆ ਤਾ। ਮੈਂ ਪੜ੍ਹਿਆ ਲਿਖਿਆ ਸਾਬਕਾ ਸਰਪੰਚ ਤਾ, ਮੈਂ ਨੌਲੇਜ ਰੱਖਦਾ। ਮੇਰੇ ਭੋਲੇ ਭਾਲੇ ਗਰੀਬ ਲੋਕ ਬੈਠੇ ਆ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਮੇਰੇ ਰਕਬਾ ਕਿੰਨਾ ਆਇਆ, ਕਿੰਨੇ ਮੇਰੇ ਰਕਬੇ 'ਚ ਬੂਟੇ ਆ। ਉਹਨਾਂ ਨਾਲ ਧੋਖਾ ਹੋਇਆ, ਬੇਇਨਸਾਫੀ ਹੋਈ, ਅਸੀਂ ਬੇਇਨਸਾਫੀ ਨਹੀਂ ਹੋਣ ਦੇਵਾਂਗੇ। ਸੋ ਜਿਹੜੀ ਬੇਇਨਸਾਫੀ
तू आम आदमी पार्टी का एजेंट है कि मैक्स कंपनी का एम्प्लॉई है? तो लोगों को कहता है आम आदमी पार्टी को वोटें डालो।
किसने बोला नहीं? किसने बोला सर? आपने बिना मतलब इल्जाम लगा।
बिना मतलब क्या इल्जाम लगा?
नहीं, हमको हमको जो
पत्थर चोरी हो रहा है, तुम क्या कर रहे हो यहाँ बैठे? क्या कर रहे हो यहाँ बैठ के? ये इस गांव का, पंजाब का पत्थर है, तुम्हारे बाप का पत्थर नहीं है। क्या किया तुमने इतने साल? ये करोड़ों रुपए का पत्थर चोरी हो गया, क्या किया तुमने?
कंप्लेंट किया सर।
क्या कंप्लेंट किया? तुम तो चोर हो, कंप्लेंट किसके खिलाफ किया?
कंप्लेंट तो
तुम्हें बैठ के दिखता नहीं है कि कौन पत्थर चोरी कर रहा है? ये तुम्हारी मशीन पत्थर तोड़ तोड़ के बेच रही है।
2 ਦਿਨ ਪਹਿਲਾਂ ਮਸ਼ੀਨ ਭੇਜੀ ਬੋਰ ਵਾਲੀ ਥੋਤੇ ਖਿਲਾਫ, ਵੋਟਾਂ ਦੇ ਖਿਲਾਫ, ਪੁੱਛੋ।
2 ਦਿਨ ਪਹਿਲਾਂ ਪਹਾੜਪੁਰ ਸਿੰਬਰਵਾਲ।
इस बंदे के खिलाफ।
ਸਾਡਾ ਫੋਨ ਨਹੀਂ ਚੱਕਿਆ।
ਫੋਨ ਨਹੀਂ ਚੱਕਿਆ ਇਹਨਾਂ ਨੇ।
बाई नेम इसके खिलाफ कंप्लेंट दो कि ये पत्थर चोरी करता है।
ਮੌਕੇ ਤੇ।
इसकी जायदाद की जांचें करो, इसके बैंक अकाउंट की जांच करो, कंप्लेंट लिख के दो इसके खिलाफ।
ਉਹਨਾਂ ਦਾ ਨਾ।
ਨਹੀਂ ਰੱਖੇ ਜਾਂਦੇ ਬੰਦੇ, ਰੱਖੇ ਜਾਣੇ ਤਾਂ ਬਾਹਰਲੇ ਪਿੰਡਾਂ ਦੇ ਰੱਖੇ ਜਾਂਦੇ। ਟਰੈਕਟਰ ਲੱਗੇ ਤਾਂ ਬਾਹਰ ਦੇ ਲੱਗੇ ਵਿੱਚ, ਟੀਪਰ ਲੱਗੇ ਬਾਹਰ ਦੇ ਲੱਗੇ ਵਿੱਚ, ਜਿਹਨੂੰ ਮੰਤਰੀ ਜੀ ਕਹੋਗੇ ਉਹਨੂੰ। ਅਗਰ ਸਾਡਾ ਕੋਈ ਜ਼ਿਮੀਂਦਾਰ, ਜ਼ਮੀਨ ਦਾ ਮਾਲਕ ਉੱਠ ਕੇ ਬੋਲਦਾ ਹੈ ਤਾਂ ਉਹ ਤੇ FIR ਕਰ ਦਿਓ, ਪੁਲਿਸ ਚੱਕ ਕੇ ਲੈ ਜਾਂਦੀ। ਐਸੀ ਕਿਆ ਅਸੀਂ ਜ਼ਮੀਨਾਂ ਦੇ ਮਾਲਕ ਅਸੀਂ ਹਾਂ? ਪੁਲਿਸ ਸਾਨੂੰ ਪਕੜੇ, ਸਾਡੇ ਪਰ ਹੀ ਕੇਸ ਦਰਜ ਹੋਣ। ਇਹ ਬੜੀ ਭਾਰੀ ਪ੍ਰਲੈ ਕੀ ਬਾਤ ਹੈ। ਇਤਨਾ ਧੱਕਾ ਤਾਂ ਕਦੇ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਜਿੰਨੀ ਇਹ ਸਰਕਾਰ ਕਰਦੀ। ਇੱਥੇ ਦੇ ਬੰਦੇ ਲੱਗਣੇ ਚਾਹੀਦੇ, ਇਹਨਾਂ ਪਿੰਡਾਂ ਦੇ ਟਰੈਕਟਰ ਲੱਗਣੇ ਚਾਹੀਦੇ, ਇੱਥੇ ਦੇ ਮਜ਼ਦੂਰ ਰਖਾਉਣੇ ਚਾਹੀਦੇ, ਇੱਥੇ ਦੇ ਬੰਦੇ ਠੇਕੇਦਾਰੀ ਕਰਨ ਜੇ ਫਾਲਤੂ ਕੰਮ ਦੇਣਾ ਹੈ, ਜਿਨ੍ਹਾਂ ਦੀਆਂ ਵਿਰਾਸਤਾਂ ਗਈਆਂ। ਔਰ ਰੇਟ ਹਿਮਾਚਲ ਨਾਲ ਦਾ ਮਿਲਣਾ ਚਾਹੀਦਾ। ਇਹ ਜਿਹੜੀ ਲਾਸਟ ਰਜਿਸਟਰੀ ਹੋਈਆਂ, ਉਹਨਾਂ ਦਾ ਰੇਟ ਦੇਣਾ। ਇਹ 2005 ਦਾ ਰੇਟ ਦੇ ਰਹੇ। ਤਹਿਸੀਲਦਾਰ ਨੇ, ਉਹਨੇ ਲਾਇਆ, ਬੂਟਿਆਂ ਦਾ ਰੇਟ ਲਾਇਆ DFO ਨੇ 500 ਰੁਪਇਆ। ਖੈਰ, ਅਸੀਂ DFO ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਤੁਹਾਡੇ ਸਰਕਾਰੀ ਜੰਗਲ ਦੇ ਬੂਟੇ ਖੜੇ ਆ, ਅਸੀਂ 2000 ਰੁਪਏ ਬੂਟਾ ਕੱਟਣ ਨੂੰ ਤਿਆਰ ਹੈ, ਸਾਨੂੰ ਕਟਾ ਦਿਓ।
ਅਸੀਂ ਕੱਟਣ ਵਾਸਤੇ ਤਿਆਰ ਹੈ, ਏ ਕਲਾਸ ਕੰਟਰੈਕਟਰ ਹੈ, ਕੱਟਾਂਗੇ, ਜੀਐਸਟੀ ਭਰਾਂਗੇ, ਦੋ ਆਰਡਰ। ਜ਼ਿਮੀਂਦਾਰਾਂ ਦੇ ਬੂਟੇ ਨਹੀਂ ਤੇ ਉਹ ਪਾਲ ਕੇ ਉਹਨਾਂ ਨਾਲ ਬਹੁਤ ਬੜਾ ਧੱਕਾ ਕੀਤਾ। ਨਾ ਮੌਕੇ ਪਰ ਡੀਐਫਓ ਆਇਆ, ਬੈਠ ਕੇ ਜੋ ਸਾਈਨ ਕਰੇਂਗੇ ਉਹ ਪਾਸ ਹੁੰਦਾ ਰਿਹਾ। ਇਸ ਕਰਕੇ ਇਹਨਾਂ ਨੂੰ ਨਿਆਂ ਮਿਲਣਾ ਚਾਹੀਦਾ ਔਰ ਹੁਣ ਭਾਰਤੀ ਜਨਤਾ ਪਾਰਟੀ ਸਰਕਾਰ ਪੂਰਾ ਨਿਆਂ ਦਵਾਉਂਗੀ ਔਰ ਕੰਧੇ ਨਾਲ ਕੰਧਾ ਮਿਲਾ ਕੇ ਲੋਕਾਂ ਨਾਲ ਚੱਲੂਗੀ।
ਔਰ ਜਿੰਨੇ ਸਬ ਸਰ, ਜਿੰਨੇ ਸਬ
और मैक्स कंपनी को बताओ। भाई साहब, हो क्या रहा है? आप समझ नहीं रहे हो बात। वो आपका नहीं, छोड़ दो, वो लैंड रेट में अपने आप कर लूंगा।
ਦੇਖੇਗਾ ਸੁਪਰੀਮ ਕੋਰਟ।
सबसे बड़ा मुद्दा ये है कि 10 करोड़ से ज्यादा का पत्थर सरकार का, जो इस गांव की प्रॉपर्टी है, वो चोरी करके इस आदमी ने और इसकी कंपनी ने बेच दिया है। ये सबसे बड़ा मुद्दा है। ये सब लोग बाय नेम कंप्लेंट कर रहे हैं, उस कंप्लेंट को लीजिए, उस कंप्लेंट के बिहाफ पे एसएसपी को एफआईआर करने के लिए आप भेजिए उसको। मैं एसएसपी से बात करता
जो पानी गंदा आ रहा है इनका।
ਗੰਦੇ ਪਾਣੀ ਦੀ ਵੀ ਬਹੁਤ ਵੱਡੀ ਸਮੱਸਿਆ ਹੈ।
ਇਹ ਕਹਿੰਦੇ ਅਸੀਂ ਨਹੀਂ ਪਾਣੀ ਰੋਕਣਾ, ਇਹ ਤਾਂ ਕੁਦਰਤੀ ਪਾਣੀ ਹੈ।
भाई साहब, हम जब करते हैं तो हम एनवायरनमेंट का ध्यान रखते हैं ना, ये हमारी कमिटमेंट है।
इसके लिए हम जो बोर है, बोर का उसका सोल्यूशन है, बट
ਸਰ, 2 ਸਾਲ ਹੋ ਗਏ ਤੁਸੀਂ ਲੋਲੀਪੌਪ ਦਿੱਤੇ ਨੂੰ।
बोर किया नहीं किया।
ਬੋਲੋ ਸਰ, ਇਹਨਾਂ ਨੇ ਮੈਂ ਰੁਕੋ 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 ਸਰ, ਰੁਕੋ ਸਰ, ਇਹਨਾਂ ਨੂੰ ਪੁੱਛੋ ਆ, ਮੁਰਲੀ ਜੀ ਨੂੰ ਬੁਲਾਓ ਜਰਾ ਇੱਧਰ ਨੂੰ, ਕਿ ਕੋਡ ਆਫ ਕੰਡਕਟ ਚੱਲ ਰਿਹਾ ਸੀ, ਲੋਕ ਸਭਾ ਦਾ ਇਲੈਕਸ਼ਨ ਚੱਲ ਰਿਹਾ ਸੀ, ਪਹਾੜਪੁਰ ਸਿੰਬਰਵਾਲ ਦੇ ਵਿੱਚ, ਸਿੰਬਰਵਾਲ गांव है, वहां इलेक्शन के दौरान, पंजाब का इलेक्शन 1 जून को था, 25 मई को इस बंदे ने मशीन भेजा, वहां पे 200-250 फीट बोरवेल किया। सुनिए। सुनिए।
कंपनी की मशीन वहां क्या करने गई जी?
उसके बाद
किस कॉन्ट्रैक्ट में लिखा है ये कि पॉलिटिकल कामों के लिए मशीन भेज सकता है?
और उनकी वर्डिंग, सर, सर, सुनिए तो सही ना, फिर आप बात को
सुनो, ये सारी कंप्लेंट लिख के लो और आरवीएनएल की ओर से मैक्स के खिलाफ आपने इनिशिएट करना है। मंडे को मैंने मंत्री जी को बताना है कि आरवीएनएल को ये सब बातें पता थी, उसने नहीं किया।
ओके।
हाँ, बिल्कुल।
आप लिखवा वो कहाँ?
हाँ, अभी अभी चलिए सर, आप अपने ऑफिस में चलिए, हम सीधा वहीं आएंगे।
दीजिए, मैं इसको करता हूँ आप।
क्या करेंगे पानी का? कब आएगा?
ਸਰ, ਪਾਣੀ ਜਿਹੜਾ देखो, आपने जहां तो आपको मंत्री का फोन आ गया हरजोत सिंह बैंस का, वहां पे इस बंदे ने बोर कर दिया। जहां जिस गांव को पिछले 2 साल से लोग बिलख रहे हैं, जिनकी बकरियां मर रही हैं, भैंसें मर रही हैं, वहां बलौली।
बलौली।
ਆ ਦੇਖੋ ਮੰਤਰੀ
उनको सर इसने जवाब दिया, कहता जहां आपके बाप की जगीर है वहां करवाओ।
ये है बोर हुआ सर।
ये पढ़ो।
ਪੜੋ, ਸਮੂਹ ਪਿੰਡ ਵਾਸੀ ਪੰਚਾਇਤ ਸਿੰਬਰਵਾਲ ਆਪਣੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਦਿਲ ਦੀਆਂ ਗਹਿਰਾਈਆਂ ਯੈਸ ਸਰ, ਇਹਨਾਂ ਨੇ ਬੋਰ ਕੀਤਾ ਆ।
ਇਹਨਾਂ ਦੇ ਪ੍ਰੋਜੈਕਟ ਚ ਆਂਦਾ।
ਦੇਖੋ, ਆ ਪਾਣੀ ਚੱਲਦਾ ਬੋਰ ਦਾ।
इसका सर आरबी
ये देखिए, ये देखिए, नाम हरजोत सिंह बैंस का।
होगा, बोर हो जाएगा।
नहीं, बोर हो जाएगा।
नहीं, ये
अभी हमारा बोर वोर हमने कुछ नहीं कराना जी। मैक्स के खिलाफ आप कंप्लेंट फाइल करके पर्चा दर्ज कराएंगे। मैक्स को जो 10 करोड़ की करप्शन है, या तो इससे वसूली करें या इनको ब्लैकलिस्ट करें। ये बात मैं अश्विनी जी से भी कर लूंगा, आप इसको करें, नहीं तो आरवीएनएल के अधिकारियों के खिलाफ भी कंप्लेंट।
सर, ये जो है
आप लिख के दीजिए।
अभी अभी मैं लिख के देता हूँ। आ सारे आ सर देखो, पूरा एजेंट बन के हाँ, ਅੱਜ ਹੀ ਲਾਓ ਸਰ।
भिजाइए, तभी फिर आगे का उसका।
6 ਮਹੀਨੇ ਪਾਣੀ ਦਿਖਾਇਆ ਸੀ ਲੋਕਾਂ ਨੂੰ, ਮੈਂ ਕਿਹਾ ਸਾਡੇ ਪਾਣੀ ਨਹੀਂ ਬੋਰ ਨਹੀਂ ਪੁੱਛੋ ਇਹਨੇ ਸਾਨੂੰ ਕਿਹਾ ਕਿ ਨਹੀਂ ਕਿਹਾ?
क्या है, मैं लेके जाऊंगा पानी।
वो पानी उनके लिए
ਸਾਡਾ ਪਾਣੀ ਪੀਣ ਨੂੰ ਹੈ, ਸਹਿ ਮਰ ਗਏ ਸੀ।
और मैं अगले हफ्ते दोबारा आ रहा हूँ, रवनीत बिट्टू जी हमारे साथ आएंगे।
ਆਉਂਦੀਆਂ ਇਹਨਾਂ ਦੀਆਂ ਠੇਕੇਦਾਰਾਂ ਨੂੰ ਰਾਤ ਨੂੰ ਫੇਰ ਕੀ।
ਲੰਬੇ ਸਮੇਂ ਤੋਂ ਜਦੋਂ ਦਾ ਇਹ ਪ੍ਰੋਜੈਕਟ ਸ਼ੁਰੂ ਹੋਇਆ ਹੈ, ਵੱਡੇ ਪੱਧਰ ਦੇ ਉੱਤੇ ਭ੍ਰਿਸ਼ਟਾਚਾਰ ਜਿਹੜਾ ਉਹ ਇੱਥੇ ਕੀਤਾ ਜਾ ਰਿਹਾ ਹੈ। ਜਿਹੜੀਆਂ ਕੰਪਨੀਆਂ ਕੰਟਰੈਕਟ ਤੇ ਇੱਥੇ ਕੰਮ ਕਰ ਰਹੀਆਂ ਨੇ, ਉਹ ਆਪਣੇ ਪੱਧਰ ਤੇ ਬਾਹਰੋਂ ਲੋਕ ਲਿਆ ਕੇ ਇੱਥੇ ਕੰਮ ਕਰਵਾ ਰਹੇ ਨੇ। ਜਿਹੜਾ ਵੇਸਟ ਪੱਥਰ ਇੱਥੋਂ ਨਿਕਲ ਰਿਹਾ ਹੈ, ਜਿਨ੍ਹਾਂ ਦੇ ਉੱਤੇ ਹੱਕ ਪਹਾੜਪੁਰ ਤੇ ਆਸੇ-ਪਾਸੇ ਦੇ ਲੋਕਾਂ ਦਾ ਵਾ, ਉਹਨਾਂ ਨੂੰ ਬਾਹਰ ਲੈ ਕੇ ਵੱਡੀ ਪੱਧਰ ਤੇ ਵੱਡੇ ਪੈਸਿਆਂ ਦੇ ਨਾਲ ਵੇਚਿਆ ਜਾ ਰਿਹਾ ਹੈ। ਮੈਂ ਸਮਝਦਾ ਕਿ ਇਹ ਜਿਹੜਾ ਭ੍ਰਿਸ਼ਟਾਚਾਰ ਦਾ ਭਾਂਡਾ ਬਹੁਤ ਛੇਤੀ ਫਟਣ ਵਾਲਾ। ਜਿਹੜੀਆਂ ਕੰਪਨੀਆਂ ਪੈਸੇ ਲੈ ਕੇ ਦੂਜਿਆਂ ਨੂੰ ਓਬਲਾਈਜ਼ ਕਰ ਰਹੀਆਂ ਨੇ ਔਰ ਜਿਹੜਾ ਰਾਜਨੀਤਿਕ ਪ੍ਰੈਸ਼ਰ ਦੇ ਅੰਡਰ ਗਲਤ ਕੰਮ ਹੋ ਰਿਹਾ, ਇਹਨੂੰ ਜ਼ਰੂਰ ਨੱਥ ਪਾਈ ਜਾਊ ਜੀ। ਅੱਜ ਸੁਭਾਸ਼ ਸ਼ਰਮਾ ਜੀ ਸਪੈਸ਼ਲ ਪਹਾੜਪੁਰ ਆਏ ਨੇ ਤਾਂ ਕਿ ਲੋਕਾਂ ਦੇ ਨਾਲ ਰੂਬਰੂ ਹੋ ਕੇ ਉਹਨਾਂ ਦੇ ਮਸਲੇ ਕੀ ਨੇ, ਉਹਨਾਂ ਨੂੰ ਸੁਣ ਸਕਣ। ਮੰਤਰੀ ਸਾਹਿਬ ਨਾਲ ਵੀ ਅੱਜ ਉਹਨਾਂ ਦੀ ਰੇਲਵੇ ਮੰਤਰੀ ਜੀ ਨਾਲ ਗੱਲ ਹੋਈ ਆ। ਇੱਥੋਂ ਜੋ ਵੀ ਆਊਟਪੁੱਟ ਰਿਹਾ, ਉਹ ਲੈ ਕੇ ਮੰਤਰੀ ਸਾਹਿਬ ਜਿਹੜੇ ਸਾਡੇ ਭਾਰਤ ਦੇ ਮੰਤਰੀ ਨੇ, ਰੇਲਵੇ ਮੰਤਰੀ, ਉਹਨਾਂ ਦੇ ਧਿਆਨ 'ਚ ਲੈ ਕੇ ਇਨਕੁਆਇਰੀ ਕਰਾ ਕੇ ਇੱਕ ਵੀ ਭ੍ਰਿਸ਼ਟਾਚਾਰੀ ਜਿਹੜਾ ਉਹ ਬਖਸ਼ਿਆ ਨਹੀਂ ਜਾਏਗਾ, ਉਹ ਜੇਲ੍ਹਾਂ ਦੇ ਪਿੱਛੇ ਜਾਏਗਾ।